ਸਤਿ ਸ਼੍ਰੀ ਅਕਾਲ ਜੀ, I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਆਪਾਂ ਵੀ ਬਿਲਕੁਲ ਵਧੀਆ। ਬਾਹਰ ਹੋ ਰਹੀ ਸੀ ਹਲਕੀ ਫੁਲਕੀ ਬਾਰਿਸ਼, ਮੈਂ ਅੰਦਰ ਦਾਲ ਚੌਲ ਵਗੈਰਾ ਬਣਾ ਕੇ ਥੋੜ੍ਹੀ ਦੇਰ ਵਾਸਤੇ ਆ ਗਈ ਹਾਂ ਬਾਹਰ, ਕਿਉਂਕਿ ਬਾਹਰ ਜਿਹੜਾ ਮੌਸਮ ਹੈ ਨਾ ਥੋੜ੍ਹਾ ਠੰਡਾ ਜਿਹਾ ਹੋ ਗਿਆ ਬਾਰਿਸ਼ ਨਾਲ ਤੇ ਅੰਦਰ ਜਿਹੜੀ ਆ ਬਹੁਤ ਗਰਮੈਸ਼ ਆ। ਤੇ ਮੈਂ ਧੋਤੇ ਸੀ ਕੱਪੜੇ ਦੇ ਸਟੈਂਡ ਤੇ ਪਾ ਕੇ ਇੱਥੇ ਰੱਖ ਦਿੱਤੇ ਆ, ਕਿਉਂਕਿ ਬਾਰਿਸ਼ ਦਾ ਕੋਈ ਪਤਾ ਨਹੀਂ ਹੈਗਾ, ਦੁਬਾਰਾ ਫੇਰ ਸ਼ੁਰੂ ਹੋ ਜਾਵੇ। ਫਿਲਹਾਲ ਜਿਹੜੀ ਬਾਰਿਸ਼ ਆ ਉਹ ਤੁਸੀਂ ਪਿੱਛੇ ਦੇਖ ਸਕਦੇ ਹੋ ਹਟ ਗਈ ਆ, ਪਰ ਮੌਸਮ ਜਿਹੜਾ ਬਾਹਰ ਉਹ ਠੰਡਾ ਆ, ਅੰਦਰ ਜਿਹੜਾ ਆ ਉਹ ਬਹੁਤ ਗਰਮ ਆ, ਅੰਦਰ ਬਹੁਤ ਜ਼ਿਆਦਾ ਗਰਮੀ ਆ। ਇਸ ਕਰਕੇ ਮੈਂ ਥੋੜ੍ਹੀ ਦੇਰ ਵਾਸਤੇ ਮੰਜੇ ਤੇ ਆ ਕੇ ਬਹਿ ਗਈ। ਬਾਹਰ ਹੋ ਰਹੀ ਹੈ ਜੀ ਬਾਰਿਸ਼। ਬਾਰਿਸ਼ ਦੀ ਬਿਲਕੁਲ ਉਮੀਦ ਨਹੀਂ ਸੀ, ਇੱਕੋ ਦਮ ਜਿਹੜਾ ਆ ਬਾਰਿਸ਼ ਗਿਰਨ ਲੱਗ ਗਈ ਤੇ ਬਾਬਾ ਜੀ ਦੀ ਬਾਣੀ ਚੱਲ ਰਹੀ ਆ। ਤੇ ਇੱਕੋ ਦਮ ਚਲੀ ਗਈ ਆ ਲਾਈਟ। ਥੋੜੀ ਜਿਹੀ ਬਾਰਿਸ਼ ਹੋਈ ਆ ਹਲੇ, ਨਾਲ ਹੀ ਲਾਈਟ ਵੀ ਕੱਟ ਲਿੱਤੀ। ਬਰਫ਼ ਪਾਈ ਆ ਹੁਣ। ਹਾਂ, ਕੀ ਕਹਿੰਦੀ ਆ? ਇੱਧਰ ਬਣ ਰਹੀ ਹੈ ਜੀ ਆਪਣੀ ਦਾਲ, ਚੌਲ ਆਪਣੇ ਬਣ ਕੇ ਰੈਡੀ ਆ। ਅੱਜ ਆਪਾਂ ਬੋਇਲ ਬਣਾਏ ਆ, ਜੀਰੇ ਵਾਲੇ ਨਹੀਂ ਬਣਾਏ, ਤੇ ਦਾਲ ਵੀ ਰਿੱਝ ਗਈ ਆ। ਬਾਹਰ ਹੋ ਰਹੀ ਹੈ ਹਲਕੀ ਫੁਲਕੀ ਬਾਰਿਸ਼। ਥੋੜ੍ਹਾ ਜਿਹਾ ਸਿਮ ਤੇ ਹੋਰ ਰੱਖ ਦਾਂਗੇ। ਵਾਟਰ ਕੂਲਰ ਮੈਂ ਭਰ ਦਿੱਤਾ ਆ। ਬਾਹਰ ਚੱਲ ਰਹੀ ਹੈ ਠੰਡੀ ਠੰਡੀ ਹਵਾ ਤੇ ਲਾਈਟ ਵੀ ਆ ਗਈ ਆ, ਪਹਿਲਾਂ ਕੱਟ ਗਈ ਸੀ, ਹੁਣ ਆ ਗਈ ਆ। ਤੇ ਬੱਚੇ ਦੇਖ ਰਹੇ ਸੀ ਅੰਦਰ ਟੀਵੀ, ਮੈਂ ਆ ਕੇ ਬਹਿ ਗਈ ਹਾਂ ਥੋੜ੍ਹੀ ਦੇਰ ਬਾਹਰ। ਹੁਣ ਕਰਾਂਗੇ ਆਪਾਂ ਡਿਨਰ। ਲੋ ਜੀ, ਰਾਤ ਨੂੰ ਵੀਡੀਓ ਫਿਰ ਅੱਗੇ ਨਹੀਂ ਬਣਾਈ ਹੈਗੀ ਕਿਉਂਕਿ ਲਾਈਟ ਆਈ ਜਾਂਦੀ ਸੀ, ਜਾਈ ਜਾਂਦੀ ਸੀ। ਇਹ ਹੈ ਜੀ ਦੂਜੇ ਦਿਨ ਦੀ ਵੀਡੀਓ। ਮੈਂ ਸਾਰਾ ਘਰ ਦਾ ਕੰਮ ਨਿਪਟਾ ਕੇ ਫ੍ਰੀ ਹੋ ਕੇ ਹੇਅਰ ਮਾਸਕ ਲਗਾ ਕੇ ਤੇ ਬੈਠ ਗਈ ਹਾਂ ਮਸ਼ੀਨ ਤੇ। ਦੋ ਮਹੀਨੇ ਹੋ ਗਏ ਮੇਰੇ ਇਸ ਸੂਟ ਨੂੰ ਕੱਟੇ ਹੋਏ ਨੂੰ। ਪਤਾ ਨਹੀਂ ਕਿਉਂ ਦਿਲ ਹੀ ਨਹੀਂ ਕਰਦਾ ਮਸ਼ੀਨ ਤੇ ਬੈਠਣ ਨੂੰ, ਇੰਨੀ ਜ਼ਿਆਦਾ ਗਰਮੀ। ਪਤਾ ਨਹੀਂ ਮੈਂ ਇਹੀ ਸੋਚ ਰਹੀ ਕਿਹਦੇ ਪੈੜੇ ਨਾਲ ਸੂਟ ਕੱਟਿਆ ਜਿਹੜਾ ਬੈਠਣ ਦਾ ਮਸ਼ੀਨ 'ਤੇ ਟਾਈਮ ਹੀ ਨਹੀਂ ਲੱਗ ਰਿਹਾ, ਨਾ ਹੀ ਜੀਅ ਕਰ ਰਿਹਾ ਇੰਨੀ ਗਰਮੀ ਦੇ ਵਿੱਚ। ਅੱਜ ਇੱਕ ਤਾਂ ਇਸ ਕਮਰੇ ਦਾ ਏਸੀ ਠੀਕ ਹੋ ਗਿਆ, ਪਹਿਲਾਂ ਏਸੀ ਖਰਾਬ ਸੀ ਇਸ ਕਮਰੇ ਦਾ। ਫਿਰ ਮੈਂ ਕਿਹਾ ਹੁਣ ਆਪਾਂ ਬੈਠ ਕੇ, ਬੱਚੇ ਗਏ ਹੋਏ ਆ ਸਕੂਲ, ਘਰ ਦਾ ਕੰਮ ਨਿਬੜ ਗਿਆ, ਲੰਚ ਟਾਈਮ ਤੱਕ ਆਪਾਂ ਅੱਜ ਇਹ ਦੇਖਣਾ ਵੀ ਆਪਣਾ ਸੂਟ ਜਿਹੜਾ ਇਹ ਰੈਡੀ ਹੋ ਜਾਵੇ ਲੰਚ ਟਾਈਮ ਬੱਚਿਆਂ ਦੇ ਆਉਂਦਿਆਂ ਨੂੰ। ਅਤੇ ਇੱਧਰ ਮੈਂ ਜਿਹੜਾ ਆ ਫਟਾਫਟ ਜਿਹੜਾ ਸੂਟ ਕਰਨਾ ਸ਼ੁਰੂ ਕਰਤਾ ਤਿਆਰ। ਪਤਾ ਨਹੀਂ ਕਿਉਂ ਗਰਮੀ ਜ਼ਿਆਦਾ ਆ ਜਾਂ ਕੀ ਆ, ਦੋ ਮਹੀਨੇ ਹੋ ਗਏ ਮੈਨੂੰ ਇਸ ਸੂਟ ਨੂੰ ਕਟਿੰਗ ਕਰਕੇ ਰੱਖੇ ਹੋਏ ਨੂੰ। ਬਾਕੀ ਸਾਰੇ ਕਾਫੀ ਸੂਟ ਸੀਗੇ, ਚਾਰ ਪੰਜ ਸੂਟ ਮੈਂ ਉਹਦੀ ਵੀਡੀਓ ਵੀ ਪਾਈ ਸੀ, ਉਹ ਸਿਲ ਹੋ ਗਏ। ਸਿਰਫ ਇਹ ਇੱਕ ਸੂਟ ਇੱਦਾਂ ਦਾ ਅੜਿਆ ਨਾ, ਪੰਜ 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 ਸੂਟ ਸੀ I think, ਪੰਜ ਸੂਟਾਂ ਦੇ ਵਿੱਚੋਂ ਇੱਕ ਸੂਟ ਇੱਦਾਂ ਦਾ ਅੜਿਆ ਨਾ, ਇਹਦਾ ਟਾਈਮ ਹੀ ਨਹੀਂ ਆ ਰਿਹਾ ਸੀਨ ਦਾ। ਇੱਕ ਤਾਂ ਇਹ ਕੱਪੜਾ ਥੋੜ੍ਹਾ ਜਿਹਾ ਤਿਲਕਵਾਂ ਆ ਜੋਰਜੱਟ ਦਾ, ਅਤੇ ਇਹਨੂੰ ਸੈਟਿੰਗ ਕਰਨ 'ਚ ਬਹੁਤ ਟਾਈਮ ਲੱਗਦਾ ਆ। ਇੱਕ ਪਤਾ ਨਹੀਂ ਕਿਉਂ ਦਿਲ ਹੀ ਨਹੀਂ ਕਰਦਾ ਮਸ਼ੀਨ 'ਤੇ ਬੈਠਣ ਨੂੰ। ਅੱਜ ਬਹੁਤ ਔਖਾ ਮੂਡ ਬਣਾਇਆ ਆਪਾਂ ਮਸ਼ੀਨ 'ਤੇ ਬੈਠਣ ਦਾ। ਮੈਂ ਕਿਹਾ ਅੱਜ ਜਿਹੜਾ ਇਹ ਕੰਮ ਆ ਇਹ ਨਿਬੇੜਨਾ ਹੀ ਨਿਬੇੜਨਾ, ਚਾਹੇ ਜੋ ਮਰਜ਼ੀ ਹੋ ਜਾਵੇ, ਵੀ ਅੱਜ ਮੈਨੂੰ ਇਹ ਸੂਟ ਸਿਲਣਾ ਹੀ ਸਿਲਣਾ ਆ। ਇੱਥੇ ਮੈਂ ਜਿਹੜਾ ਆ ਲੰਚ ਟਾਈਮ ਵੇਲੇ ਉੱਠ ਗਈ ਸੀਗੀ, ਲੰਚ ਟਾਈਮ ਹੋ ਗਿਆ ਸੀਗਾ ਬੱਚਿਆਂ ਦਾ। ਸੂਟ ਸੀਂਦੇ ਸੀਂਦੇ ਇੰਨਾ ਤਿਲਕਵਾਂ ਕੱਪੜਾ ਸੀ, ਸੈੱਟ ਹੀ ਨਹੀਂ ਸੀ ਆ ਰਿਹਾ। ਬਹੁਤ ਮੁਸ਼ਕਿਲ ਨਾਲ ਜਿਹੜਾ ਇਹ ਸੂਟ ਮੈਂ ਪੂਰਾ ਕੀਤਾ ਸ਼ਾਮ ਤਾਈਂ। ਇੰਨੇ 'ਚ ਤਾਂ ਬੰਦਾ ਤਿੰਨ ਸੂਟ ਸੀ ਦਿੰਦਾ ਜਿੰਨੇ 'ਚ ਮੈਂ ਇੱਕ ਸੂਟ ਇਹ ਰੈਡੀ ਕੀਤਾ ਆ। ਅਤੇ ਉੱਧਰੋਂ ਬੱਚਿਆਂ ਦਾ ਲੰਚ ਟਾਈਮ ਹੋ ਗਿਆ ਸੀ, ਬੱਚੇ ਆ ਗਏ ਸੀ, ਉਹਨਾਂ ਦੀ ਮਤਲਬ ਲੰਚ ਵਗੈਰਾ ਬਣਾਉਣ ਵਾਸਤੇ ਫਿਰ ਮੈਂ ਉੱਠ ਗਈ ਸੀ। ਫਿਰ ਮੈਂ ਕਿਹਾ ਚਲੋ ਹੁਣ ਨਹਾ ਕੇ ਹੇਅਰ ਵਾਸ਼ ਕਰਕੇ ਫਿਰ ਮੈਂ ਮਸ਼ੀਨ 'ਤੇ ਸ਼ਾਮ ਟਾਈਮ ਬੈਠੂੰਗੀ। ਅਤੇ ਹੁਣ ਹੋ ਗਿਆ ਸੀ ਟਾਈਮ, ਪੰਜ ਵੱਜ ਗਏ ਸੀਗੇ। ਮੈਂ ਕਿਹਾ ਹੁਣ ਪਹਿਲਾਂ ਇਹਨੂੰ ਕੰਪਲੀਟ ਕਰਾਂ, ਅੱਜ ਨਹੀਂ ਛੱਡਣਾ, ਚਾਹੇ ਜੋ ਮਰਜ਼ੀ ਹੋ ਜਾਵੇ, ਅੱਜ ਮੈਨੂੰ ਇਹਨੂੰ ਸੂਟ ਨੂੰ ਕੰਪਲੀਟ ਕਰਨਾ ਹੀ ਕਰਨਾ ਆ। ਕਿਉਂਕਿ ਜੇ ਇਹ ਸਿਉਂਗੀ ਤਾਂ ਹੀ ਹੋਰ ਕੋਈ, ਜਿੱਦਾਂ ਹੁਣ ਬੇਟੀ ਸਿਰ ਹੋਈ ਹੋਈ ਆ ਵੀ ਮੈਨੂੰ ਰੱਖੜੀ 'ਤੇ ਸੂਟ ਪਹਿਨਣਾ, ਇੱਕ ਉਹਦਾ ਸੂਟ ਆ ਉਹ ਵੀ ਰੈਡੀ ਕਰਨਾ ਆ, ਦੋ ਸੂਟ ਉਹਦੇ ਹੋਰ ਆ ਉਹ ਵੀ ਮੈਨੂੰ ਤਿਆਰ ਕਰਨੇ ਆ। ਤਾਂ ਇਸ ਕਰਕੇ ਮੈਂ ਅੱਜ ਮੈਂ ਕਿਹਾ ਜੋ ਮਰਜ਼ੀ ਹੋ ਜਾਵੇ, ਅੱਜ ਮੈਂ ਇਹ ਸੂਟ ਪੂਰਾ ਕਰਕੇ ਛੱਡਣਾ, ਚਾਹੇ ਜੋ ਮਰਜ਼ੀ। ਅਤੇ ਮੈਂ ਫਟਾਫਟ ਇਹਦੀਆਂ ਪਲੋਈਆਂ ਜਿਹੜੀਆਂ ਆ ਨਾ ਉਹ ਥੋੜ੍ਹੀਆਂ ਜਿਹੀਆਂ, ਮਤਲਬ ਕੱਪੜਾ ਖਿੱਚ ਹੋ ਰਿਹਾ ਸੀ, ਉਹ ਮੈਂ ਖੋਲ੍ਹ ਕੇ ਦੁਬਾਰਾ ਸੈੱਟ ਕਰ ਰਹੀ ਸੀ। ਵੈਸੇ ਜਦੋਂ ਇਹ ਸੂਟ ਸਟਿਚ ਹੋਇਆ ਇੰਨਾ ਪਿਆਰਾ ਬਣਿਆ ਨਾ, ਕਿਸੇ ਵੀਡੀਓ 'ਚ ਦਿਖਾਉਂਗੀ ਤੁਹਾਨੂੰ, ਕਿਉਂਕਿ ਜੇ ਮੈਂ ਵੀਡੀਓ ਦੇ ਵਿੱਚ ਇਹਦੇ ਵਿੱਚ ਉਹ ਕੀਤਾ ਤਾਂ ਬਹੁਤ ਲੰਬੀ ਹੋ ਜਾਊਗੀ ਵੀਡੀਓ।
ਅਤੇ ਇੰਨੀ ਲੰਬੀ ਵੀਡੀਓ ਕੋਈ ਜਿਹੜਾ ਆ ਵਾਚ ਵੀ ਨਹੀਂ ਕਰਦਾ। ਉਮੀਦ ਕਰਦੀ ਹਾਂ ਵੀਡੀਓ ਤੁਹਾਨੂੰ ਪਸੰਦ ਆ ਰਹੀ ਹੋਊਗੀ। ਜੇ ਵੀਡੀਓ ਪਸੰਦ ਆਈ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮੈਨੂੰ ਸਟਿਚਿੰਗ ਕਰਨ ਦਾ ਇੰਨਾ ਸ਼ੌਂਕ ਆ ਨਾ, ਮਤਲਬ ਕਿ ਮੈਨੂੰ ਇਹ ਹੁੰਦਾ ਵੀ ਮੈਂ ਹਰ ਤਰ੍ਹਾਂ ਦਾ ਡਿਜ਼ਾਈਨਰ ਸੂਟ ਜਿਹੜਾ ਆ ਉਹ ਸੀਵਾਂ, ਪਰ ਟਾਈਮ ਦੀ ਇੰਨੀ ਉਹ ਹੁੰਦੀ ਆ, ਘਰ ਦਾ ਕੰਮ ਵੀ ਕਰਨਾ, ਡੰਗਰ ਪਸ਼ੂਆਂ ਵੱਲ ਵੀ, ਉੱਧਰ ਵੀ, ਖੇਤਾਂ ਵੱਲ ਵੀ ਕਈ ਵਾਰੀ ਘੁੰਮਣ ਨਿਕਲ ਜਾਈਦਾ ਆ, ਜਾਂ ਦਿਹਾੜੀਏ ਵਗੈਰਾ ਹੁੰਦੇ ਉਹਨਾਂ ਦੀ ਰੋਟੀ ਵਗੈਰਾ ਬਣਾਉਣੀ ਹੁੰਦੀ, ਇਸ ਕਰਕੇ ਮਸ਼ੀਨ 'ਤੇ ਬਹੁਤ ਔਖਾ ਬੈਠ ਹੁੰਦਾ ਆ। ਅਤੇ ਇਹ ਸੂਟ ਨੂੰ ਇੰਨਾ ਟਾਈਮ ਲੱਗ ਗਿਆ, ਇੰਨਾ ਟਾਈਮ ਅੱਜ ਤਾਈਂ ਮੈਂ ਕਿਸੇ ਕੱਪੜੇ ਨੂੰ ਸੀਨ 'ਚ ਨਹੀਂ ਲਾਇਆ। ਦਿਹਾੜੀ 'ਚ ਦੋ ਸੂਟ ਵੀ ਸੀ ਹੋ ਜਾਂਦੇ ਆ, ਪਰ ਕੰਮ ਦੇ ਨਾਲ ਨਾਲ ਮਤਲਬ ਕਿ ਜਿੰਨਾ ਕੰਮ ਹੋਵੇ ਉਹਦੇ ਨਾਲ ਤਾਂ ਵੀ ਦੋ ਸੂਟ ਸਿਲ ਹੋ ਜਾਂਦੇ ਆ, ਪਰ ਇਸ ਸੂਟ ਨੇ ਤਾਂ ਮੇਰੀ ਜਾਨ ਲੈਣੀ ਲਾ ਲਈ। ਦੋ ਮਹੀਨਿਆਂ ਤੋਂ ਇਹ ਸੂਟ ਮੇਰਾ ਜਿਹੜਾ ਪੈਂਡਿੰਗ ਪਿਆ ਸੀ, ਜਿਹੜਾ ਹੁਣ ਜਾ ਕੇ ਕੰਪਲੀਟ ਹੋਇਆ। ਇੱਥੇ ਹਰਮਨ ਆਪਣਾ ਬੈਗ ਲੈ ਕੇ ਆ ਗਈ। ਇੱਦਾਂ ਹੀ ਬੱਚੇ ਵਿੱਚ ਵਿੱਚ ਬੱਚੇ ਪਰੇਸ਼ਾਨ ਕਰਦੇ ਆ, ਸਾਡਾ ਆਹ ਕੰਮ ਕਰ ਦਿਓ। ਉਹਦੀ ਜਿੱਪ ਫਟ ਗਈ ਸੀਗੀ, ਕਹਿੰਦੀ ਮੰਮਾ ਜਿੱਪ ਠੀਕ ਕਰਕੇ ਦਿਓ, ਅਤੇ ਫਿਰ ਇੱਦਾਂ ਹੀ ਕੰਮ ਰੁਕਦਾ ਰਹਿੰਦਾ ਆ। ਚਲੋ ਉਮੀਦ ਕਰਦੀ ਹਾਂ ਵੀਡੀਓ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਤਾਂ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਮਿਲਦੇ ਹਾਂ ਨੈਕਸਟ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।